ਕੀ ਨਾਮ ਹੈ ਤੁਹਾਡਾ ਸਾਹਿਲ ਜੀ ਕੀ ਹੋਇਆ ਸਾਰੇ ਮੇਲਾ ਹੀ ਸਰਪੰਚ ਸਾਹਿਬ ਨਾਲ ਉਪਰੂਆ ਇਸ ਤੇ ਟੂਬੇ ਖਣੇ ਕੀ ਹੋਇਆ ਉਹਨਰੂ ਸਾਰੇ ਜੱਕਦਮ ਗੋਲੀਆਂ ਚੱਲੀਆਂ ਅਈ ਸਾਰ ਦੇ ਖਲੋਟੇ ਹੋਏ ਸੀ ਸਾਰੇ ਭੱਜ ਦੌੜਨ ਲੱਗ ਪਏ ਅਈ ਭੱਜਣ ਲੱਗੇ ਦੇ ਮੇਰੇ ਮੈਂ ਭੱਜਿਆ ਭੱਜਿਆ ਨਹੀਂ ਮਤਲਬ ਭੱਜਣ ਲਗਾ ਹਾਂ ਢੋਲੂ ਬੋਲੀ ਵੱਜ ਗਈ ਸਰਾਹ ਤੇ ਮੇਰੇ ਨਾਲ ਦੇ ਮੁੰਡੇ ਮਾਂਡੇ ਭੱਜ ਗਏ ਸਾਰੇ ਖਰਾਕ ਸੁਣ ਕੇ ਸਿਰ ਵੀ ਕੋ ਮੁੰਡਾ ਹੀ ਜਿਹੜਾ ਮੇਰੇ ਮਹੱਲੇ ਲਈ ਕੈਂਪ ਦਾ ਕਿੱਦਾਂ ਪਤਾ ਲੱਗਿਆ ਗੋਲੀ ਚੱਲਦੀ ਪਈ ਹੈ ਜੱਲ ਸਰ ਜਿਹਨੂੰ ਵਾਜਈ ਹੈ ਨਾ ਇੱਕ ਨਹੀਂ 10 ਬੰਦੇ ਸੀ ਘੱਟੋ ਘੱਟ 10 ਪਰ 10-12 ਗੋਲੀਆਂ ਇਕੱਠੀਆਂ ਚੱਲੀਆਂ ਤੇ ਪਤਾ ਲੱਗਾ ਸਾਰੇ ਭੱਜੇ ਆ ਸਰ ਮੇਲਾ ਚੱਲਦਾ ਛੱਡ ਕੇ ਸਿੰਗਰ ਤੱਕ ਭੱਜ ਗਏ ਸਰ ਸਟੇਜ ਤੋਂ ਹਾਂਜੀ ਤੇ ਉਹ ਵੀ ਉੱਥੇ ਕਰਦੇ ਬੈਠੇ ਸਰ ਮੈਂ ਮੇਲਾ ਦੇਖ ਰਿਹਾ ਸੀ ਅੱਛਾ ਕਿਨੇ ਪਹੁੰਚ ਗਏ ਗੋਲੀ ਵਿੱਚ ਬੌਂਸਰ ਸਾਰੇ ਤਿੰਨੇ ਤੇ ਮੇਰੇ ਨਾਲ ਆਏ ਸੀ ਉਹਨਾਂ ਨੂੰ ਇਸ ਟਾਈਮ ਡਾਕਟਰ ਸਾਹਿਬ ਨੇ ਵੈਫਰ ਕਰਤਾ ਅੰਬਰ ਸਾਹਿਬ ਬਾਕੀ ਜਿਹੜੇ ਆ ਪਹਿਲਾਂ ਹੀ ਅੰਬਰ ਸਾਹਿਬ ਚਲ ਗਏ ਸਾਭਾ ਸਰਪੰਨ ਸਾਹਿਬ ਉਹ ਵੀ ਅੰਬਰ ਸਾਹਿਬ ਚਲ ਗਏ ਪਹਿਲਾਂ ਹੀ ਉਹਨਾਂ ਹੀ ਸਾਈਡ ਤੇ ਡਿਜ ਲੱਗੀ ਸਾਰਾ ਕੁੜਤਾ ਤੇ ਜਿਹੜਾ ਤੁਲੀ ਬਲੇ ਲਗਣਾ ਨਰਮ ਜੀ ਕੀ ਵਾਰਦਾ ਤੈਨੂੰ ਫੋਨ ਜੀ ਕਰ ਕੈਮਰਾ ਰੋਲ ਕਰ ਲੈਂਦੇ ਆ ਜੀ ਕੀ ਕਰ ਕੀ ਵਾਰਦਾ ਤੈਨੂੰ ਮੈਨੂੰ ਨਾ ਜਸਟ ਹੁਣੇ ਫੋਨ ਗਿਆ ਮੈਂ ਕੋਈ 5-7 ਮਿੰਟਾਂ ਜਿੱਥੇ ਪਹੁੰਦਿਆਂ ਤੇ ਬੰਦੇ ਦੀ ਕੋਈ ਤੇ ਸਰਪੰਚ ਗੁਰਦੇਵ ਸਿੰਘ ਸਾਹਿਬ ਆ ਤੇ ਉਹਨੇ ਕੋਈ ਮੇਲਾ ਮੁੱਲਾ ਕਹਿੰਦੇ ਕਰਵਾ ਰਿਆ ਸੀ ਸਾਡੀ ਪੀਸੀਆਰ ਜਿੱਥੇ ਤਾਂ ਨਾਲ ਸੀ ਤੇ ਪਤਾ ਲੱਗਾ ਵੀ ਇੱਥੇ ਕੋਈ ਫਾਇਰ ਇਨਸੀਡੈਂਟ ਹੋਇਆ ਹੈ ਉਹਦੇ ਚ ਸਰਪੰਚ ਜੀ ਇੱਕ ਉਹਦਾ ਕੋਈ ਪ੍ਰਾਈਵੇਟ ਤੌਰ ਤੇ ਬੰਸਰਾ ਬਣਾ ਰੱਖਿਆ ਹੀ ਉਹਦੇ ਇੱਕ ਸੇਵਾਦਾਰ ਦੇ ਇੱਕੋ ਲੇਡੀ ਜਦੋਂ ਲੱਤ 'ਚ ਪਤਾ ਲੱਗਾ ਕਿ ਗੋਲੀ ਲੱਗੀ ਐ ਤੇ ਇੱਕ ਬੰਦਾ ਜਿਹੜਾ ਦੂਜੀ ਪਾਸਿਓਂ ਕਹਿੰਦੇ ਕੋ ਫੜਿਆ ਉਹ ਹਸਪੀਟਲ ਆ ਵੀ ਤੇ ਹੁਣ ਇਹ ਮੈਂ ਜਾ ਕੇ ਸਾਰੇ ਹਾਲਾਤ ਪਤਾ ਕਰਕੇ ਜੋ ਵੀ ਹਾਲਾਤ ਹੋਣਗੇ ਉਹਦੇ ਮੁਤਾਬਕ ਅੱਗੇ ਜਿਹੜਾ ਤੁਹਾਨੂੰ ਮੈਂ ਦੱਸਾਂਗਾ ਗੋਲੀ ਚਰਮ ਵਾਲਾ ਵੀ ਕੁਸਟ ਰਿਸ਼ਤੀ ਤੇ ਮੇਰੇ ਅਜੇ ਨਹੀਂ ਇਹ ਧਿਆਨ ਹੈਗਾ ਕੋ ਪਤਾ ਕਰਦਾ ਹੁਣ ਮੈਂ ਪਤਾ ਕਰਕੇ ਇਥੋਂ ਤੇ ਦਮ ਬਾਕੀ ਹਾਲਾਤ ਜਿਹੜੇ ਫਿਰ ਦੱਸਾਂਗੇ ਜਿੱਦਾਂ ਤੁਸੀਂ ਦੱਸਿਆ ਜਾ ਰਿਹਾ ਆ ਕਿ ਉਹ ਨਾ ਜਿਹੜਾ ਉਹ ਪੁਲੀਟ ਲਾਉਣ ਵਾਲਾ ਉਹ ਵੀ ਫੜ ਰਿਆ ਹੋਸ਼ੀ ਤੇ ਦਾਖਲਿਆ ਮੈਂ ਕਿਹਾ ਅਜੇ ਮੈਂ ਨਹੀਂ ਉਹ ਦੇਖਿਆ ਮੈਂ ਦੇਖ ਕੇ ਫਿਰ ਹਾਲਾਤ ਦੱਸਾਂਗਾ